ਇਹ ਅੱਜ ਅਸੀਂ ਸਾਰੀ ਕਾਂਗਰਸ ਦਾ ਪੁਤਲਾ ਫੂਕਿਆ ਜੀ। ਉਹਨਾਂ ਨੇ ਸਾਡੇ ਉਪ ਰਾਸ਼ਟਰਪਤੀ ਦਾ ਜਿਹੜਾ ਉਹਨਾਂ ਨੇ ਮਿਮਿਕਰੀ ਕਰਕੇ ਉਹਨਾਂ ਦੀ ਤੋਹੀਨ ਕੀਤੀ ਹੈ। ਇਹ ਸੰਵਿਧਾਨਕ ਇੱਕ ਅਹੁਦਾ ਹੈ ਜਿਹੜਾ ਅਸੀਂ ਸਮਝਦੇ ਅੱਜ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੰਨੇ ਉੱਚ ਅਹੁਦਿਆਂ ਤੇ ਬਹਿ ਕੇ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਾ ਕਿ ਇਹੋ ਜਿਹੇ ਉਪ ਰਾਸ਼ਟਰਪਤੀ ਦੀ, ਆਪਣੇ ਹਿੰਦੁਸਤਾਨ ਦੇਸ਼ ਦੇ ਉਪ ਰਾਸ਼ਟਰਪਤੀ ਦੀ ਮਿਮਿਕਰੀ ਕਰਕੇ ਜੋ ਉਹਨਾਂ ਨੇ ਤੋਹੀਨ ਕੀਤੀ ਹੈ, ਅੱਜ ਉਹਨਾਂ ਦਾ ਅਸੀਂ ਅੱਜ ਪੁਤਲਾ ਫੂਕਿਆ ਜੀ।
ਜੀ, ਇਸ ਤੋਂ ਇਲਾਵਾ ਵੀ ਹੋਰ ਵੀ ਪ੍ਰਦਰਸ਼ਨ ਕੀਤੇ ਜਾਣਗੇ?
ਨਹੀਂ, ਅਸੀਂ ਅੰਮ੍ਰਿਤਸਰ ਦੇ ਸਾਡੇ ਸਾਰੇ punjab 'ਚ bharatiya janata party ਦੇ ਜਿਹੜੇ ਕਾਰਜਕਰਤਾ ਇਸ ਤਰ੍ਹਾਂ ਹੀ ਆਪਣਾ ਰੋਸ ਜ਼ਾਹਿਰ ਕਰ ਰਹੇ ਹੈ ਜਿਹੜੇ ਜਿਨ੍ਹਾਂ ਨੇ ਸਾਡੇ ਉਪ ਰਾਸ਼ਟਰਪਤੀ ਦੀ ਤੋਹੀਨ ਕੀਤੀ ਹੈ ਜੀ।
ਲੇਕਿਨ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਵੀਡੀਓ ਵੀ ਬਣਾਈ ਜਾ ਰਹੀ ਸੀ, Rahul gandhi ਖੁਦ ਵੀਡੀਓ ਬਣਾ ਰਹੇ ਸੀ, ਕੀ ਲੱਗਦਾ ਹੈ ਕਿ ਇੰਨੇ ਵੱਡੇ ਅਹੁਦੇ ਤੇ ਬੈਠੇ ਬੰਦੇ ਦੀ ਇਸ ਤਰੀਕੇ ਨਾਲ ਬੇਇੱਜ਼ਤੀ ਕਰ?
ਦੇਖੋ, ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ, ਉਹਦਾ ਵਜੋਂ ਉਹ ਹੁਣ ਇੱਕ ਸਮਝ ਲਓ ਕਿ ਉਹ ਇੱਕ ਰੋਸ ਵਿੱਚ ਬਜਾਏ ਉਹਨਾਂ ਨੂੰ ਹੁਣ ਹੋਰ ਕੁਝ ਨਹੀਂ ਦਿਖ ਰਿਹਾ। ਉਹਨਾਂ ਲੋਕਾਂ ਨੇ ਉਹਨਾਂ ਨੂੰ ਕਿਹਾ ਬਾਹਰ ਕੱਢਤਾ ਸੱਤਾ ਤੋਂ, ਉਹ ਸਿਰਫ ਹੁਣ ਇਹ ਤਰੀਕਾ ਕਰਕੇ ਆਪਣਾ ਗੁੱਸਾ ਜ਼ਾਹਿਰ ਕਰ ਰਹੇ ਕਿ ਉਪ ਰਾਸ਼ਟਰਪਤੀ ਦੀ ਤੋਹੀਨ ਕਰਕੇ।
Rahul gandhi ਨੇ ਮੀਡੀਆ ਤੇ ਵੀ ਟਿੱਪਣੀ ਕੀਤੀ ਇਸ ਵੀਡੀਓ ਨੂੰ ਲੈ ਕੇ, ਕੀ ਕਹੋਗੇ?
ਦੇਖੋ, Rahul gandhi ਬੁਖਲਾ ਗਿਆ, ਉਹਨੂੰ ਜਿਹੜੇ ਆ ਤਿੰਨ ਸਟੇਟਾਂ ਦੀ ਹਾਰ ਆ ਉਹਨੂੰ ਉਹਨਾਂ ਨੇ ਪਾਗਲ ਕਰਤਾ। ਅਸੀਂ ਸਮਝਦੇ ਹਾਂ ਕਿ ਉਹ ਹੁਣ ਬੁਖਲਾਹਟ ਦੇ ਵਿੱਚ ਕਦੀ ਮੀਡੀਆ ਦੇ ਖਿਲਾਫ ਬੋਲਦਾ, ਕਦੀ ਉਪ ਰਾਸ਼ਟਰਪਤੀ ਦੇ ਖਿਲਾਫ ਬੋਲਦੇ ਆ। ਇਸ ਕਰਕੇ ਇਹ ਉਹਨਾਂ ਦੀ ਬੁਖਲਾਹਟ ਹੈ ਜਿਹੜੀ ਹਾਰਦੀ ਹੈ। ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਅਸਤਿਤਵ ਵੀ ਖਤਮ ਹੋ ਜਾਏਗਾ ਜੀ।
ਸੈਂਟੂ ਆ ਜਾ।
ਹਾਂਜੀ, ਟਿੱਕਾ ਜੀ।
ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ bharatiya janata party ਵੱਲੋਂ ਜਿਹੜਾ Rahul gandhi ਦਾ ਕਾਂਗਰਸ ਦਾ ਪੁਤਲਾ ਜਿਹੜਾ ਫੂਕਿਆ ਗਿਆ ਹੈ, ਇਹ ਰੋਸ ਵਜੋਂ ਹਿੰਦੁਸਤਾਨ ਦੇ ਵਿੱਚ ਹੀ ਪ੍ਰੋਟੈਸਟ ਹੋ ਰਹੇ ਨੇ। ਕਾਰਨ ਹੈ ਵੀ ਜਿਹੜੀ ਬਹੁਤ ਹੀ ਸਤਿਕਾਰਤ ਜਿਹੜੀਆਂ ਚੇਅਰਸ ਹੁੰਦੀਆਂ ਨੇ, ਰਾਸ਼ਟਰਪਤੀ ਦੀ ਹੋ ਗਈ, ਉਪ ਰਾਸ਼ਟਰਪਤੀ ਦੀ, ਇਹਨਾਂ ਨੇ ਜਿਹੜਾ ਉਪ ਰਾਸ਼ਟਰਪਤੀ ਜਗਦੀਪ ਜੀ ਦੀ ਜਿਹੜੀ ਮਿਮਿਕਰੀ ਕਰਕੇ ਜਾਂ ਉਹਨਾਂ ਦੀ ਨਕਲ ਕਰਕੇ ਜਿਹੜਾ ਇਹ ਇੱਕ ਉਸ ਚੇਅਰ ਨੂੰ ਜਿਹੜਾ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਆਪਣੀ ਸੂਝ-ਬੂਝ ਇਹਨਾਂ ਦੀ ਇੰਨੀ ਕੁ ਆ ਜਿਹੜੀ ਉਹ ਚੇਅਰਾਂ ਜਿਹੜੀਆਂ ਕਿ ਰਿਸਪੈਕਟਡ ਚੇਅਰਾਂ ਨੇ, ਪੋਲੀਟੀਕਲੀ ਚੀਜ਼ਾਂ ਤੋਂ ਵੀ ਉੱਪਰ ਉੱਠ ਕੇ ਨੇ, ਤਾਂ ਉਹਦੇ ਕਰਕੇ ਜਿਹੜਾ ਪ੍ਰੋਟੈਸਟ ਅੱਜ ਇਹਨਾਂ ਦਾ ਇੱਥੇ ਰੱਖਿਆ ਗਿਆ ਸੀ, ਜਿਹਦੇ ਵਿੱਚ ਨੌਜਵਾਨਾਂ ਵੱਲੋਂ ਖਾਸ ਤੌਰ ਤੇ ਆਪਣਾ ਰੋਸ ਜਿਹੜਾ ਪ੍ਰਗਟ ਕੀਤਾ ਗਿਆ। ਸੀਨੀਅਰ ਲੀਡਰਸ਼ਿਪ BJP ਦੀ ਆਈ ਸੀ ਸਾਰੀ। ਸੋ ਦੇਸ਼ ਦੇ ਵਿੱਚ ਹੀ ਇਹ ਜਿਹੜੀ ਇਹਨਾਂ ਦੇ ਖਿਲਾਫ ਹੋ ਰਹੇ ਨੇ। ਅੱਜ ਇਹਨਾਂ ਗੱਲਾਂ ਕਰਕੇ Rahul gandhi ਤੇ ਉਹਦੀ ਜਿਹੜੀ ਸਮੁੱਚੀ ਜਿਹੜੀ ਟੀਮ ਹੈ, ਉਹ ਅੱਜ ਡੇ ਬਾਈ ਡੇ ਬਾਈ ਡੇ ਨੀਚੇ ਜਾ ਰਹੀ ਹੈ। ਅੱਜ ਗ੍ਰਾਫ ਕਾਂਗਰਸ ਦਾ ਕਿੱਥੇ ਆ? ਅੱਜ ਤੁਸੀਂ ਗ੍ਰਾਫ ਦੀ ਗੱਲ ਕਰੋ, ਅੱਜ ਕਿੱਥੋਂ ਤੱਕ ਸਿਮਟ ਕੇ ਹੈਗੀ, ਤੇ ਆਉਣ ਵਾਲੀਆਂ 24 ਦੀਆਂ ਜਿਹੜੇ ਰਿਜ਼ਲਟ ਨੇ ਉਹ ਵੀ ਤੁਹਾਡੇ ਸਾਹਮਣੇ ਹੋਣਗੇ। ਬਹੁਤ ਵੱਡੀ ਗਿਣਤੀ ਦੇ ਵਿੱਚ bharatiya janata party ਨਰਿੰਦਰ ਭਾਈ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਤੇ ਕਾਂਗਰਸ ਦਾ ਜਿਹੜਾ ਬਾਕੀ ਸਟੇਟ 'ਚੋਂ ਵੀ ਦਾਇਰਾ ਘਟਦਾ ਜਾ ਰਿਹਾ। ਇਹ ਇਹਨਾਂ ਗੱਲਾਂ ਕਰਕੇ ਹੀ ਹੈ। ਵਰਕਰ ਦੀ ਕਦਰ ਨਹੀਂ ਕਰਨੀ, ਆਪਣਿਆਂ ਦੀ ਬੇਇੱਜ਼ਤੀ ਕਰਨੀ, ਆਪਣੇ ਦੀ ਪਰਵਾਹ ਨਹੀਂ। ਘੋਟਾਲਿਆਂ ਦੀ ਸਰਕਾਰਾਂ, ਇਹ ਲੋਕਾਂ ਨੂੰ ਗੱਲ ਕਰਦੇ, ਸਭ ਤੋਂ ਵੱਧ ਘੋਟਾਲੇ ਔਨ ਰਿਕਾਰਡ ਹੈ। ਤੁਸੀਂ ਗੂਗਲ ਸਰਚ ਮਾਰ ਲਓ, ਕਿਤੇ ਵੀ ਚੱਲ ਜਾਓ, ਆਪਾਂ ਯੰਗਸਟਰ ਆ, ਸਭ ਜਾਣਦੇ ਆ, ਸਭ ਤੋਂ ਵੱਧ ਜਿਹੜੇ ਘੋਟਾਲੇ ਜਿੰਨੇ ਵੀ ਹੋਏ ਆ ਉਹ ਕਾਂਗਰਸ ਸਰਕਾਰ ਵੇਲੇ ਹੋਏ ਆ। ਤੇ ਖਾਸ ਤੌਰ ਤੇ ਜਿਹੜੇ ਬੰਦੇ ਦੇਸ਼ ਦੀ ਰੱਖਿਆ ਦੇ ਨਾਲ ਖਿਲਵਾੜ ਕਰਕੇ ਘੋਟਾਲੇ ਕਰ ਸਕਦੇ ਆ, ਉਹਨਾਂ ਤੋਂ ਆਪਾਂ ਦੇਸ਼ ਵਾਸੀ ਕੀ ਉਮੀਦ ਕਰ ਸਕਦੇ ਨੇ?
ਲੇਕਿਨ ਠੀਕ ਹੈ ਜੀ, ਜਿਸ ਕਾਂਗਰਸ ਦੀ ਤੁਸੀਂ ਗੱਲ ਕਰਦੇ ਪਏ ਹੋ, punjab ਦਾ ਪ੍ਰਧਾਨ ਵੀ ਕਾਂਗਰਸ ਚੋਂ ਨਿਕਲਿਆ। ਕੀ ਉਹ ਕਿਹੜਾ ਡਿਟਰਜੈਂਟ ਪਾਊਡਰ ਤੁਹਾਡੇ ਕੋਲ ਹੈਗਾ ਜਿਹੜਾ ਕਾਂਗਰਸ ਕੋਲ ਨਿਕਲ ਕੇ ਬੀਜੇਪੀ ਚ ਆਉਂਦਾ ਤੇ ਉਹਦਾ ਪਾਕ ਦਾਮਨ ਸ਼ਾਮਲ ਸਾਫ਼ ਹੋ ਜਾਂਦਾ?
ਨਹੀਂ, ਦੇਖੋ, ਤੁਸੀਂ ਅੱਜ ਇਹ ਚੀਜ਼ਾਂ ਜਿਹੜੀਆਂ ਪੋਲੀਟੀਕਲੀ ਆਉਣਾ ਜਾਣਾ ਇੱਕ ਦੂਜੇ ਚੱਲਦਾ ਰਹਿੰਦਾ, ਪਰ ਤੁਸੀਂ ਜੇ ਜਾਖੜ ਸਾਹਿਬ ਦੀ ਤੁਸੀਂ ਗੱਲ ਕਰ ਰਹੇ, ਮੈਂ ਨਾਂ ਹੀ ਲੈ ਦਿੰਦਾ ਵਾਂ, ਜਾਖੜ ਸਾਹਿਬ ਦੀ ਬੋਲ ਬਾਣੀ, ਉਹਨਾਂ ਦਾ ਸਟਾਈਲ ਦੀ ਗੱਲ ਕਰ ਲਓ, ਉਹਨਾਂ ਦੀ ਜਿਹੜੀ ਹੈ ਇੱਕ ਸਾਈਡ ਤੇ ਹੋ ਕੇ ਕਿਸੇ ਵੀ ਰੂਪ 'ਚ, ਮਤਲਬ ਉਹਨਾਂ ਦੀ, ਮਤਲਬ ਮੈਂ ਕਈ ਸਪੀਚਾਂ ਉਹਨਾਂ ਨਾਲ ਹੈ, ਉਹ ਸਾਹਿਬ ਜੀ ਕਰਕੇ ਕਿਸੇ ਨੂੰ ਬੁਲਾਉਂਦੇ ਨੇ ਕੋਈ ਵੀ, ਹਾਂਜੀ ਸਾਹਿਬ ਜੀ। ਉਹਨਾਂ ਦੀਆਂ ਤੁਸੀਂ ਸਪੀਚਾਂ 'ਚੋਂ ਜਿਹੜਾ ਪੁਰਾਣੇ ਬਜ਼ੁਰਗਾਂ ਦੀ ਗੱਲ ਕਰਨੀ ਜਾਂ ਰਿਸਪੈਕਟ ਦੇਣਾ ਕਿਸੇ ਨੂੰ, ਠੀਕ ਆ, ਪਾਰਟੀਆਂ ਮਾੜੀਆਂ ਨਹੀਂ ਮੈਂ ਗੱਲ ਕਰ ਰਿਹਾ, ਪਰ ਪਾਰਟੀ ਦੇ ਵਿੱਚ ਜਿਹੜੇ ਬੰਦੇ ਆ ਉਹ ਜਦੋਂ ਕੋਈ ਗੱਲਾਂ ਮਾੜੀਆਂ ਕਰਦੇ ਆ, ਕਾਂਗਰਸ ਪਾਰਟੀ 'ਚ ਵਧੀਆ ਵੀ ਬੰਦੇ ਸੀਗੇ, ਚੰਗੇ ਚੰਗੇ, ਅਕਾਲੀ ਦਲ ਦੇ ਵਿੱਚ ਤੁਸੀਂ ਗੱਲ ਕਰੋ, ਬੀਜੇਪੀ ਦੇ ਵਿੱਚ ਆ, ਇਹ ਕਈ ਵਾਰੀ ਹੁਣ ਅੱਜ ਗ੍ਰਾਫ ਜਿਹੜਾ ਥੱਲੇ ਜਾ ਰਿਹਾ ਐਜ਼ ਏ ਮੈਨ ਕਰਕੇ ਜਾ ਰਿਹਾ ਵਾ। ਅੱਜ Rahul gandhi ਨੂੰ ਕਿੰਨੀ ਕੋਸ਼ਿਸ਼ ਕੀਤੀ ਗਈ, ਵੱਡੇ ਵੱਡੇ ਲੀਡਰਾਂ ਦੀਆਂ ਕੁਰਬਾਨੀਆਂ ਦਿੱਤੀਆਂ ਗਈਆਂ ਕਾਂਗਰਸ ਦੇ ਵਿੱਚ ਵੀ, ਪਰ Rahul gandhi ਇਮੇਜ ਨਹੀਂ ਸੁਧਾਰ ਸਕੇ। ਡੇ ਬਾਈ ਡੇ ਉਹਨਾਂ ਦਾ ਮਜ਼ਾਕ ਹੀ ਬਣਦਾ ਰਿਹਾ। ਬੜੀ ਕੋਸ਼ਿਸ਼ ਕੀਤੀ ਗਈ, ਬੜੇ ਬੜੇ ਵੱਡੇ ਜਿਹੜੇ ਦਿੱਗਜ ਕਾਂਗਰਸ ਦੇ ਆਗੂ ਸੀਗੇ ਉਹਨਾਂ ਨੂੰ ਵੀ ਥੱਲੇ ਲਾਤਾ ਤੇ ਅੱਜ ਕਾਂਗਰਸ ਆਪ ਉਸ ਥੱਲੇ ਆ ਗਈ ਹੈ।
ਲੇਕਿਨ ਬੀਜੇਪੀ ਤੇ ਖੁਦ ਕਹਿ ਰਹੀ ਸੀ ਘੁੱਟੇ ਘੁੱਟੇ ਮਹਿਸੂਸ ਕਰ ਰਹੇ ਹਾਂ, ਕਿਉਂਕਿ ਅਨਿਲ ਜੋਸ਼ੀ ਜਿਹੜੇ ਨੇ ਉਹ ਬਹੁਤ ਵੱਡੇ ਹੈਵੀ ਜਿਹੜੀ ਪਾਰਟੀ ਦੇ ਤੁਹਾਡੇ ਬੀਜੇਪੀ ਦੇ ਕਈ ਵਰਕਰ ਲੈ ਕੇ ਜਾਂਦੇ, ਉਹ ਕਹਿੰਦੇ ਜੀ ਕਿ ਕਾਂਗਰਸ ਦੇ ਲੌਬੀ ਤਿਆਰ ਹੋ ਰਹੀ ਹੈ, ਇਸ ਕਰਕੇ ਅਸੀਂ ਛੱਡ ਰਹੇ ਹਾਂ। ਤੁਹਾਨੂੰ ਕੀ ਲੱਗਦਾ ਜੀ ਇਸ ਬਾਬਤ?
ਨਹੀਂ ਨਹੀਂ, ਦੇਖੋ ਇਹ ਪਾਰਟੀਆਂ ਇੱਕ ਦੂਜੇ ਨੂੰ ਕਹਿ, ਮੈਂ ਤਾਂ ਕਲੀਅਰ ਗੱਲ ਕਰਦਾ, ਕਹਿਣਾ ਬੜਾ ਸੌਖਾ ਵਾ ਹਰ ਬੰਦੇ ਦੀ ਜਦੋਂ ਕੋਈ ਛੱਡ ਕੇ ਜਾਂਦਾ। ਹੁਣ ਮੰਨ ਲਓ ਮੈਂ ਆਪਣੀ ਐਗਜ਼ਾਮਪਲ ਦਿੰਦਾ, ਮੈਂ 29 ਸਾਲ ਅਕਾਲੀ ਦਲ 'ਚ ਰਿਹਾ ਵਾਂ, ਬੜੇ ਗਰਾਊਂਡ ਲੈਵਲ 'ਤੇ ਕੀਤੇ। ਕਈ ਵਾਰੀ ਹਾਲਾਤ ਇੱਦਾਂ ਦੇ ਬਣ ਜਾਂਦੇ ਨੇ, ਬੰਦੇ ਨੂੰ ਚੇਂਜ ਕਰਨਾ ਪੈ ਜਾਂਦਾ। ਪਾਰਟੀਆਂ ਦੇ ਵਿੱਚ ਕਈ ਇੱਦਾਂ ਦੇ ਆ ਜਾਂਦੇ ਆ, ਮਤਲਬ ਕਿਉਂਕਿ ਹੁਣ ਮੈਂ ਤੁਹਾਨੂੰ ਇਹ ਐਕਸਪਲੇਨ ਕਿਵੇਂ ਕਰਾਂ, ਜਦੋਂ ਕੋਈ ਜਾਂਦਾ ਵਾ ਉਹਨੂੰ ਉਹ ਪਾਰਟੀਆਂ ਦੂਜਿਆਂ ਨੂੰ ਆਪਾਂ ਮਾੜਾ ਕਹਿਣ ਲੱਗ ਪੈਂਦੇ ਹਾਂ, ਪਰ ਬੰਦਾ ਕਈ ਵਾਰੀ ਜਿਹੜਾ ਨਾ ਹਾਲਾਤਾਂ ਤੋਂ ਦੁਖੀ ਹੋ ਜਾਂਦਾ। ਅੱਜ ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ punjab ਵਾਸਤੇ ਜਾਂ ਖੇਤਰੀ ਪਾਰਟੀਆਂ ਦੀ ਜੇ ਗੱਲ ਕਰੀਏ, ਅਕਾਲੀ ਦਲ ਬਹੁਤ ਵਧੀਆ ਸੀਗੀ ਸੋਚ, ਬਹੁਤ ਵੱਡਿਆਂ ਨੇ ਕੁਰਬਾਨੀਆਂ ਦਿੱਤੀਆਂ, ਪਰ ਸਮੇਂ ਨਾਲ ਕੁਝ ਚੀਜ਼ਾਂ ਚੇਂਜ ਹੋ ਗਈਆਂ। ਅੱਜ ਹਾਲਾਤ ਡੇ ਬਾਏ ਡੇ ਵਿਗੜੀ ਗਏ। ਹੁਣ ਉਸ ਚੱਕਰ ਦੇ ਵਿੱਚ ਹੁਣ ਜੋਸ਼ੀ ਸਾਹਿਬ ਜਿੱਦਾਂ ਗੱਲ ਕਹਿ ਦਿੰਦੇ ਆ, ਜੋਸ਼ੀ ਸਾਹਿਬ ਨੂੰ ਵੀ ਇਸ ਪਾਰਟੀ ਨੇ ਬੜਾ ਮਾਨ ਸਨਮਾਨ ਦਿੱਤਾ ਵਾ। ਠੀਕ ਆ, ਉਦੋਂ ਕਿਸਾਨੀ ਕਰਕੇ ਉਹਨਾਂ ਦਾ ਫੈਸਲਾ ਚੇਂਜ ਕਰ ਲਿਆ, ਪਰ ਕਈ ਚੀਜ਼ਾਂ ਡੇ ਬਾਏ ਡੇ ਜਿਹੜੀਆਂ ਨਾ, ਹੁਣ ਜਾਖੜ ਸਾਹਿਬ ਹੈ, ਉਹ ਵੀ ਜੇ ਕਾਂਗਰਸ ਰਹੇ ਤਾਂ ਕਈ ਛੱਡ ਕੇ ਗਏ। ਪਰ ਇਹ ਵੇਖੋ ਛੱਡਣ ਦੇ ਕਾਰਨ ਕੀ ਹੋਏ ਆ, ਪਰਸਨਲੀ ਕਾਰਨ ਨਹੀਂ ਹੈਗੇ। ਕਈ ਵਾਰੀ ਹਾਲਾਤ ਇਦਾਂ ਦੇ ਬਣ ਜਾਂਦੇ ਆ, ਬੰਦੇ ਨੂੰ ਉਧਰ ਲੱਗਦਾ। ਜਿਹੜੇ ਵਾਸਤੇ ਤੁਸੀਂ ਅੱਜ ਚੈਨਲਸ ਵਾਸਤੇ ਕੰਮ ਕਰਦੇ, ਤੁਸੀਂ ਇੱਕ ਚੈਨਲ ਆ, ਤੁਹਾਨੂੰ ਹੋ ਸਕਦਾ ਤੁਸੀਂ ਜੋ ਕਰਨਾ ਚਾਹੁੰਦੇ ਤੁਹਾਡਾ ਉਹ ਚੈਨਲ ਤੁਹਾਨੂੰ ਜ਼ਿਆਦਾ, ਤੁਹਾਨੂੰ ਜੇ ਕੋਈ ਚੰਗਾ ਚੈਨਲ ਆਫਰ ਦਿੰਦਾ, ਤੁਹਾਡੀ ਸੋਚ ਨੂੰ ਉੱਥੇ ਜ਼ਿਆਦਾ ਮਾਨ ਹੋਣਾ, ਤੇ ਨੈਚੁਰਲੀ ਅੱਜ ਛੱਡ ਰਿਹਾ। ਅੱਜ ਮਲਟੀਨੈਸ਼ਨਲ ਕੰਪਨੀ ਚੰਗੀ ਚੰਗੀ ਜੌਬ।
ਲੇਕਿਨ ਤੁਹਾਡਾ ਪੁਰਾਣਾ ਸਾਥੀ
ਨਹੀਂ ਨਹੀਂ, ਅੱਜ
ਤੇ ਕਹਿ ਰਿਹਾ ਕਿ ਤੁਸੀਂ ਸਿਰਫ ਗਨਮੈਨਾਂ ਕਰਕੇ ਚਲੇ ਗਏ BJP.
ਉਹ ਮੇਰੇ ਭਰਾ ਨੂੰ ਇੱਕ ਨਾ ਗੱਲ ਸਮਝਾਓ, ਗਨਮੈਨ ਨਾ ਮੇਰੀਆਂ ਛੋਟੇ ਹੁੰਦੇ ਦੀਆਂ ਫੋਟੋਆਂ ਵੇਖ ਲਓ, ਮੇਰੇ ਪਰਿਵਾਰ ਜਿਹੜਾ ਵਾ, ਮੇਰੇ ਬਚਪਨ ਦੇ ਵਿੱਚ ਵੀ 4-4 5-5 ਜਾਣੇ ਗਨਮੈਨ ਤੌਰ ਤੇ ਜਾਂ ਸਿੰਘ ਸਾਡੇ ਨਾਲ ਚੱਲਦੇ ਸੀ। ਮੇਰੇ ਕੋਲ ਬਹੁਤ ਇੱਦਾਂ ਦੀਆਂ ਫੋਟੋਆਂ ਹੋਣਗੀਆਂ, ਮੇਰੇ ਦਾਦਾ ਜੀ ਹੋ ਗਏ, ਅਸੀਂ ਮੇਰੇ ਚਾਚਾ ਜੀ ਆ, ਅਸੀਂ ਮਤਲਬ ਗਨਮੈਨ ਤੇ ਉਹ ਵੇਖੇ ਨਾ ਜਿਹਨੇ ਕਦੇ ਵੇਖੇ ਨਾ। ਜੰਮਦਿਆਂ ਹੀ ਸਮਝ ਦੀ ਗੱਲ ਆ ਵੀ ਜਦੋਂ ਅਸੀਂ ਛੋਟੇ ਹੁੰਦੇ ਬਾਹਰ ਜਾਂਦੇ, ਤੇ ਮੈਂ ਤੁਹਾਨੂੰ 10 ਬੜੀਆਂ ਫੋਟੋਆਂ ਇੱਦਾਂ ਦੀਆਂ, ਤੇ 96 ਤੇ ਜਦੋਂ ਇਹ ਸਕੂਲ ਪੜ੍ਹਦੇ ਹੋਣੇ, ਉਹ ਉਦੋਂ ਦੇ ਮੇਰੇ ਕੋਲ ਗਨਮੈਨ ਸੀਗੇ। ਗਨਮੈਨ ਤੇ ਮੇਰੇ ਕੋਲ ਤਕਰੀਬਨ 30 ਸਾਲ ਤੋਂ ਉੱਪਰ ਦੇ ਮੇਰੇ ਕੋਲ ਗਨਮੈਨ ਹੈ। ਸੋ ਮੈਂ ਇਹ ਕਹਿਣ ਨੂੰ ਜੋ ਮਰਜ਼ੀ ਕਹਿ ਦਈਏ, ਮੈਂ ਇਹਨਾਂ ਚੱਕਰਾਂ 'ਚ ਪੈਣਾ ਨਹੀਂ ਚਾਹੁੰਦਾ।
ਟਿੱਕਾ ਜੀ, ਇਹ ਕਿਹਾ ਜਾ ਰਿਹਾ ਵੀ ਭਾਜਪਾ ਤੇ ਫਿਰ ਦੁਬਾਰਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦਾ ਫਿਰ ਗੱਠਜੋੜ ਹੋਣਾ ਸ਼ੁਰੂ ਹੋ ਰਿਹਾ।
ਅਲਾਈਅੰਸ।
ਦੂਸਰਾ ਢੀਂਡਸਾ ਸਾਹਿਬ ਵੀ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨਗੇ, ਤੇ ਭਾਜਪਾ ਸ਼ੁਰੂ ਤੋਂ ਕਹਿੰਦੀ ਆ ਰਹੀ ਵੀ ਅਸੀਂ ਢੀਂਡਸਾ ਸਾਹਿਬ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਸਾਡੇ ਨਾਲ ਹੈ, ਤੇ ਜੇ ਉਹ ਆਉਂਦੇ ਨੇ ਤੇ ਕੋਲੀਸ਼ਨ ਹੁੰਦਾ ਤੇ ਫਿਰ ਆਪਾਂ ਕੀ ਸਥਿਤੀ ਸਮਝਦੇ?
ਦੇਖੋ, ਪਾਰਟੀਆਂ ਪੋਲੀਟੀਕਲ ਲੈਵਲ ਤੇ ਕੁਝ ਵੀ ਪੋਸੀਬਲ ਹੋ ਸਕਦੇ ਨੇ, ਪਰ ਜਿੰਨੀਆਂ ਕੁ ਉੱਪਰਲੇ ਲੈਵਲ ਤੇ ਅਸੀਂ ਮੀਟਿੰਗਾਂ ਕੀਤੀਆਂ ਨੇ ਜਾਂ ਜਨਰਲੀ ਉਹਦੇ ਵਿੱਚ ਹਜੇ ਕੋਈ ਰਾਜੀਨਾਮੇ ਦੀ ਇੱਦਾਂ ਦੀ ਕੋਈ ਜਿਹੜੀ ਸਮਝੌਤੇ ਦੀ ਗੱਲ ਨਹੀਂ ਲੱਗਦੀ। ਸੁਖਬੀਰ ਸਿੰਘ ਬਾਦਲ ਜੀ ਨੇ ਮਾਫੀ ਮੰਗ ਕੇ ਇੱਕ ਚੰਗਾ ਕਦਮ ਚੱਕਿਆ, ਅਸੀਂ ਸਾਰਿਆਂ ਨੇ ਉਹਨਾਂ ਦਾ ਸਵਾਗਤ ਕੀਤਾ, ਪਰ ਕਈ ਤਰ੍ਹਾਂ ਦੀਆਂ ਕੰਟਰੋਵਰਸੀਆਂ ਪਈਆਂ। ਢੀਂਡਸਾ ਸਾਹਿਬ ਵਿੱਚ ਆਉਂਦੇ ਨੇ, ਸੀਨੀਅਰ ਲੀਡਰਸ਼ਿਪ ਨੇ, ਪਰ ਗੱਲ ਹੈ BJP ਨਾਲ ਵੰਡ ਹੈ, ਇਹ ਉੱਪਰਲੀ ਲੀਡਰਸ਼ਿਪ ਦਾ ਫੈਸਲਾ। ਪਰ ਮੈਂ ਇੱਕ ਗੱਲ ਤੇ ਠੋਕ ਵਜਾ ਕੇ ਕਹਿ ਸਕਦਾ, ਕੱਲ੍ਹ ਨੂੰ ਕਿਸੇ ਵੀ ਰੂਪ 'ਚ ਰਾਜੀਨਾਮਾ ਜੇ ਪਾਰਟੀ ਸਮਝੌਤਾ ਹੁੰਦਾ ਤੇ 100% ਸੀਟਾਂ ਦਾ ਵਾਧਾ ਵੀ ਹੋਣਾ ਵਾ। ਜੇ ਪਾਰਲੀਮੈਂਟ ਦੀਆਂ 3 ਲੜਦੇ ਆ ਤੇ 6 ਤੇ ਸਮਝੌਤਾ ਹੋਣਾ, ਮਤਲਬ 50-50% ਤੇ ਫਿਰ ਭਰਾ ਬਰਾਬਰ ਬਰਾਬਰ ਆਉਣਗੇ।
ਲੇਕਿਨ ਕੱਲ ਹਰਸਿਮਰਤ ਕੌਰ ਬਾਦਲ ਵੱਲੋਂ ਜਿਸ ਤਰ੍ਹਾਂ ਆਪਣਾ ਰਾਜੋਆਣਾ ਜੀ ਨੂੰ ਲੈ ਕੇ ਕੀਤਾ ਗੱਲਬਾਤ ਕੀਤੀ ਗਈ, ਲੇਕਿਨ ਉਸ ਤੋਂ ਬਾਅਦ ਜਿਹੜਾ ਅਮਿਤ ਸ਼ਾਹ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਨਹੀਂ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋ ਸਕਦਾ। ਕੀ ਲੱਗਦਾ ਹੈ ਇੱਕ ਬੰਨੇ ਤੇ ਅਸੀਂ ਜਿਹੜੇ ਹੈਗੇ ਰਾਜੋਆਣਾ ਜੀ ਦੀ ਮਾਫੀ ਨੂੰ ਲੈ ਕੇ ਸਾਰੇ ਇਕੱਠੇ ਹੋ ਕੇ ਚੱਲ ਰਹੇ ਆ?
ਦੇਖੋ, ਜਿਹੜੀ ਬੰਦੀ ਸਿੰਘਾਂ ਦੀ ਜਿਹੜੀ ਆ ਆਪਣਾ ਗੱਲ ਚੱਲਦੀ ਪਈ ਆ, ਚਾਹੇ ਅਸੀਂ BJP ਵੱਲੋਂ ਗੱਲ ਕਰੀਏ, ਅਸੀਂ ਹਮੇਸ਼ਾ ਚਾਹੁੰਦੇ punjab ਦੀ ਇੱਕ ਆਮ ਜਨਤਾ ਦੀ ਆਵਾਜ਼ ਆ, ਹਿਊਮਨ ਰਾਈਟਸ ਕਰਕੇ ਵੀ ਗੱਲ ਕਰੀਏ, ਜਿਹੜੇ ਆਪਣੀਆਂ ਸਜ਼ਾਵਾਂ ਭੁਗਤ ਰਹੇ ਨੇ, ਭੁਗਤ ਲਈਆਂ ਉੱਪਰ ਜ਼ਿਆਦੀਆਂ ਹੋ ਗਈਆਂ, ਉਹਨਾਂ ਨੂੰ ਛੱਡਣਾ ਚਾਹੀਦਾ ਦੇਸ਼ ਦੇ ਸੰਵਿਧਾਨ ਮੁਤਾਬਕ ਵੀ। ਸੋ
ਲੇਕਿਨ ਅਮਿਤ ਸ਼ਾਹ ਜੀ ਕਹਿੰਦੇ ਬਣਦੀ ਜਸਟਿਸ ਹੀ ਨਹੀਂ ਬਣਦਾ, ਕਹਿੰਦੇ ਕੱਲ ਨੂੰ ਕੋਈ ਬੰਦਾ ਕਤਲ ਕਰਕੇ ਬਾਅਦ ਚ ਕਹਿ ਦੇਗਾ ਕਿ
ਨਹੀਂ, ਜਿਨ੍ਹਾਂ ਦੀਆਂ ਸਜ਼ਾਵਾਂ ਜੇ ਦੇਸ਼ ਦੇ ਕਾਨੂੰਨ ਨੇ ਉਹਨਾਂ ਨੂੰ ਸਜ਼ਾਵਾਂ ਦੇਤੀਆਂ, ਉਹ ਉਹਨਾਂ ਨੇ ਭੁਗਤ ਲਈਆਂ ਨੇ। ਕਈਆਂ ਨੇ ਤੇ 2-2 4-4 ਸਾਲ ਉੱਪਰ ਹੋ ਗਏ ਨੇ, ਉਹਦੇ ਤਹਿਤ ਹੋਮਵਰਕ ਚੱਲ ਰਿਹਾ। BJP ਵੱਲੋਂ ਵੀ ਅਸੀਂ ਕੋਸ਼ਿਸ਼ ਕਰਦੇ, ਕਿਉਂਕਿ ਜਿੰਨੀਆਂ ਸਾਡੀਆਂ ਮੀਟਿੰਗਾਂ ਹੋਈਆਂ ਨੇ, ਜਿੰਨੀਆਂ ਵੀ ਅਕਾਲੀ ਦਲ ਵੱਲੋਂ ਅਸੀਂ ਜਾਂ BJP ਵੱਲੋਂ, ਹੁਣ ਅਸੀਂ ਆ ਕੇ ਜਿੰਨੇ ਵੀ ਬਾਹਰੋਂ ਵੀ ਆਏ ਆ, ਐਜ਼ ਅ ਸਿੱਖ ਹੋਣ ਦੇ ਨਾਤੇ ਵੀ ਸਾਡਾ ਅਸੀਂ ਹਮੇਸ਼ਾ ਹੀ ਉੱਪਰ ਤੱਕ ਵੀ ਇਹ ਗੱਲ ਰੱਖੀ ਆ ਵੀ ਇਹ ਜਿਹੜੀਆਂ ਇੱਦਾਂ ਦੀਆਂ ਇਹਨਾਂ ਸਿੱਖਾਂ ਦੀਆਂ, ਖਾਸ ਤੌਰ 'ਤੇ ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ ਨੇ, ਉਹਨਾਂ ਦੀਆਂ ਸਜ਼ਾਵਾਂ ਮਾਫ ਕਰਕੇ ਜਿਹੜੇ ਸਾਡੇ ਜਿਹੜੇ ਕੈਦੀ ਨੇ, ਸਿੱਖ ਕੈਦੀ ਨੇ, ਜਿਨ੍ਹਾਂ ਨੇ 25-25 30-30 ਸਾਲ ਆਪਣੀ ਕੈਦ ਤੋਂ ਵੀ ਜ਼ਿਆਦਾ ਭੁਗਤ ਲਏ, ਉਹਨਾਂ ਨੂੰ ਬਾਹਰ ਆਉਣਾ ਚਾਹੀਦਾ। ਜੇ BJP, ਮੇਰੀ ਆਪਣਾ ਮੰਨਣਾ ਜਾਂ ਇਹ ਆਉਣ ਵਾਲੇ ਟਾਈਮ 'ਚ ਹੋਊਗਾ ਵੀ, ਜੇ ਇਹ ਆਉਂਦੇ ਨੇ ਬਾਹਰ, ਉਹਦੇ ਨਾਲ BJP ਦਾ ਜਿਹੜਾ ਗ੍ਰਾਫ ਹੈ punjab 'ਚ ਬਹੁਤ ਜ਼ਿਆਦਾ ਲੋਕਾਂ ਦੇ ਮਨਾਂ 'ਚ ਹੋਊਗਾ, ਕਿਉਂਕਿ ਕੁਝ ਕਰਾਂਗੇ ਉਹਦੇ ਨਾਲ ਪੋਜ਼ਿਟਿਵਿਟੀ ਜਾਊਗੀ। ਠੀਕ ਆ, ਮੈਂ ਹਜੇ ਬਿਆਨ ਉਹ ਸੁਣਿਆ ਨਹੀਂ ਕਿਉਂਕਿ ਅੱਜ ਸਵੇਰ ਦੇ ਇੱਧਰ ਲੱਗੇ ਆ, ਪਰ BJP ਦੀ ਜਿਹੜੀ ਲੀਡਰਸ਼ਿਪ ਦੀ ਕੋਸ਼ਿਸ਼ ਆ punjab ਦੀ ਵੀ ਅਸੀਂ ਉਹ ਸਿੰਘਾਂ ਦੀ ਗੱਲ ਕੀਤੀ ਆ ਤੇ ਗਾਂਹ ਵੀ ਕਰਦੇ ਰਵਾਂਗੇ।
ਠੀਕ ਹੈ। ਸੰਜੀਵ ਜੀ, ਅੱਜ ਪ੍ਰੋਟੈਸਟ ਕੀਤਾ ਗਿਆ ਹੈ BJP ਵੱਲੋਂ, ਕੀ ਕਹਿਣਾ ਚਾਹੋਗੇ Rahul gandhi ਦੇ ਖਿਲਾਫ?
ਦੇਖੋ ਜੀ, ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਦੀ ਪੂਰੇ ਦੇਸ਼ ਦੇ ਨਹੀਂ ਪੂਰੇ ਵਿਸ਼ਵ ਵਿੱਚ ਲੋਕਪ੍ਰਿਯਤਾ ਵੱਧ ਰਹੀ ਹੈ। ਇਹਨਾਂ ਨੂੰ 2024 ਦੇ ਵਿੱਚ ਨਜ਼ਰ ਆ ਰਿਹਾ ਹੈ ਵਿਪਕਸ਼ੀ ਪਾਰਟੀਆਂ ਨੂੰ ਕਿ ਦੁਬਾਰਾ ਤੋਂ ਫਿਰ ਮੋਦੀ ਆ ਰਿਹਾ ਵਾ, ਜਿਸ ਕਰਕੇ ਇਹ ਬੁਖਲਾਏ ਹੋਏ ਨੇ। ਇਹ ਕਦੀ ਗਠਬੰਧਨ ਬਣਾ ਰਹੇ, ਇਹ ਗਠਬੰਧਨ ਨਹੀਂ ਕਰ ਰਹੇ, ਇਹ ਇੰਡੀਆ ਗਠਬੰਧਨ ਨਹੀਂ, ਇਹ ਠਗਬੰਧਨ ਬਣਾ ਰਹੇ ਨੇ, ਜੁਗਤ ਲਾ ਰਹੇ ਨੇ ਕਿ ਦੇਸ਼ ਨੂੰ ਕਿਸ ਤਰ੍ਹਾਂ ਲੁੱਟਿਆ ਜਾਵੇ। ਤੁਸੀਂ ਪਿਛਲੇ ਦਿਨੀ ਦੇਖਿਆ ਵਾ ਕਿ ਇਹਨਾਂ ਦੇ ਇੱਕ ਐਮਪੀ ਕੋਲ ਹਜ਼ਾਰਾਂ ਕਰੋੜ ਰੁਪਇਆ ਫੜਿਆ ਗਿਆ ਵਾ। ਤੁਸੀਂ ਸਮਝ ਸਕਦੇ ਹੋ ਕਿ ਇੱਕ ਐਮਪੀ ਕੋਲ ਫੜਿਆ ਗਿਆ, ਜੇ 70 ਸਾਲ ਇਹਨਾਂ ਰਾਜ ਕੀਤਾ ਤੇ ਕਿੰਨਾ ਪੈਸਾ ਲੁੱਟਿਆ ਹੋਏਗਾ ਦੇਸ਼ ਦਾ। ਤੇ ਇਹ ਮੋਦੀ ਸਾਹਿਬ ਦੀ ਗਰੰਟੀ ਹੈ ਕਿ ਕਿਸੇ ਵੀ ਲੁਟੇਰੇ ਨੂੰ ਦੇਸ਼ ਦਾ ਪੈਸਾ ਲੁੱਟਣ ਨਹੀਂ ਦਿੱਤਾ ਜਾਏਗਾ। ਇਹ ਲੋਕ ਉਹ ਨੇ ਕਿ ਜਿਹੜੇ ਦੇਸ਼ ਨੂੰ ਧਰਮ ਦੇ ਨਾਂ 'ਤੇ ਵੰਡਦੇ ਰਹੇ ਹੈ। ਇਹਨਾਂ ਨੇ ਹੀ ਲੋਕਾਂ ਨੇ ਕਦੀ ਸਾਡੇ ਐਸਸੀ ਭਾਈਚਾਰੇ ਨੂੰ, ਕਦੀ ਆਦੀਵਾਸੀ ਨੂੰ, ਕਦੀ ਬੀਸੀ ਨੂੰ ਲੁੱਟਦੇ ਰਹੇ। ਪਰ ਅੱਜ ਜੇ ਸਾਡੀ bharatiya janata party ਨੇ ਦੇਸ਼ ਦਾ ਜਿਹੜਾ ਸਰਵੋੱਚ ਪਦ ਹੁੰਦਾ ਰਾਸ਼ਟਰਪਤੀ ਦਾ, ਸਾਡੇ ਰਾਸ਼ਟਰਪਤੀ ਪਦ 'ਤੇ ਰਾਮਨਾਥ ਕੋਵਿੰਦ ਜੀ ਨੂੰ ਬਿਠਾਇਆ, ਇਹ ਉਹਨਾਂ ਨੂੰ ਰਾਸ਼ਟਰਪਤੀ ਨਹੀਂ ਮੰਨਦੇ ਸੀ। ਜੇ ਸਾਡੀ ਸਰਕਾਰ ਨੇ ਦੇਸ਼ ਦੇ ਸਰਵੋੱਚ ਪਦ ਵਿੱਚ ਇੱਕ ਆਦੀਵਾਸੀ ਮਹਿਲਾ ਨੂੰ ਰਾਸ਼ਟਰਪਤੀ ਬਣਾਇਆ, ਇਹ ਉਹਨਾਂ ਨੂੰ ਰਾਸ਼ਟਰਪਤੀ ਮੰਨਣ ਨੂੰ ਤਿਆਰ ਨਹੀਂ ਹੈ। ਔਰ ਜੇ ਜਾਟਵ ਸਮਾਜ ਤੋਂ ਸਾਡੇ ਉਪ ਰਾਸ਼ਟਰਪਤੀ ਬਣੇ ਨੇ, ਇਹ ਉਹਨਾਂ ਦਾ ਵੀ ਅਪਮਾਨ ਕਰ ਰਹੇ। ਇਹਨਾਂ ਦੀ ਬੁਖਲਾਹਟ ਨਜ਼ਰ ਆ ਰਹੀ ਹੈ, ਪਰ ਜਿਹੜੀ ਦੇਸ਼ ਦੀ ਜਨਤਾ ਹੈ ਇਹਨਾਂ ਨੂੰ ਮੂੰਹ ਲਾਉਣ ਵਾਲੀ ਨਹੀਂ ਹੈ 2024 'ਚ। ਇਹ ਬੁਖਲਾਹਟ ਹੈ ਇਹਨਾਂ ਦੀ।
ਜਿਸ ਤਰੀਕੇ ਨਾਲ ਮਿਮਿਕਰੀ ਕੀਤੀ ਗਈ, ਉਸ ਦਾ ਮਜ਼ਾਕ ਬਣਾਇਆ ਗਿਆ, Rahul gandhi ਖੁਦ ਵੀਡੀਓ ਨਜ਼ਰ ਆਏ, ਕਿਸ ਤਰ੍ਹਾਂ ਦੇਖਦੇ ਹੋ?
ਇਹ ਦੇਸ਼ ਦੇ ਪ੍ਰਤੀ ਸੰਜੀਦਾ ਹੀ ਨਹੀਂ ਹੈ। ਤੁਸੀਂ ਦੇਖ ਲਓ ਕਿ ਕਿਆ ਤੁਹਾਨੂੰ ਲੱਗਦਾ ਕਿ ਵੀ ਅੱਜ ਬੱਚਾ ਬੱਚਾ ਜਾਣਦਾ ਕਿ Rahul gandhi ਨੂੰ ਤੇ ਤੁਸੀਂ ਮੋਦੀ ਸਾਹਿਬ ਨੂੰ ਵਿਜ਼ਨ ਕਰ ਸਕਦੇ ਹੋ, ਕੰਪੈਰੀਜ਼ਨ ਕਰਦੇ ਹੋ? ਇਹਨਾਂ ਕੋਲ ਨੇਤਰਤਵ ਨਹੀਂ ਹੈ। ਇਹ ਬੁਖਲਾਹਟ ਦੇ ਵਿੱਚ ਜਿਨ੍ਹਾਂ ਦੀ ਆਪਸ 'ਚ ਵਿਚਾਰਧਾਰਾ ਨਹੀਂ ਰਲਦੀ, ਕਿਸੇ ਤਰ੍ਹਾਂ ਦਾ ਉਹਨਾਂ ਦਾ ਕੋਈ ਵਿਚਾਰਿਕ ਸਮਝੌਤਾ ਨਹੀਂ, ਪਰ ਉਹ ਅੱਜ ਦੇਸ਼ ਨੂੰ ਲੁੱਟਣ ਵਾਸਤੇ ਇੱਕ ਇੰਡੀਆ ਗਠਬੰਧਨ ਨਾਮ ਤੇ ਇੱਕ ਗਠਬੰਧਨ ਬਣਾ ਰਹੇ ਨੇ। ਤੇ ਅੱਜ ਪੂਰੇ punjab ਦੇ ਵਿੱਚ bharatiya janata party ਦੀ ਲੀਡਰਸ਼ਿਪ ਵੱਲੋਂ ਔਰ ਆਮ ਲੋਕਾਂ ਵੱਲੋਂ ਇਹਨਾਂ ਦਾ ਪੁਤਲਾ ਫੂਕ ਕੇ ਅਸੀਂ ਪ੍ਰਦਰਸ਼ਨ ਕੀਤਾ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ 2024 ਦੇ ਵਿੱਚ ਹਿੰਦੁਸਤਾਨ ਦੀ ਜਨਤਾ ਤੁਹਾਨੂੰ ਮੂੰਹ ਲਾਉਣ ਵਾਲੀ ਨਹੀਂ ਹੈ ਤੇ ਤੁਸੀਂ ਜਿੰਨਾ ਮਰਜ਼ੀ ਕਰ ਲਓ, ਆਏਗਾ ਤਾਂ ਮੋਦੀ ਹੀ।
ਕਿਸ ਤਰੀਕੇ ਰੋਸ ਪ੍ਰਦਰਸ਼ਨ ਕੀਤਾ ਗਿਆ?